ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਹ ਹੈ ਮਾਹਿਕਦੀਪ ਸਿੰਘ ਮਾਨ।
ਕਿਵੇਂ ਹੋ ਸਾਰੇ?
ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਜੀ।
ਗਰਮੀ ਬਹੁਤ ਜ਼ਿਆਦਾ ਹੋ ਗਈ ਜੀ।
ਹੱਥ ਨੇ ਜੇ ਹੁੰਦੀ ਦੀਪੂ ਗਰਮੀ, ਇਹ ਭਾਦੋ ਦਿਨ ਐਸੇ ਹੁੰਦੇ ਆ, ਭਾਦੋ ਦੇ ਚ ਪੈਣ ਲੱਗ ਜਾਂਦੀ ਹੈ ਗਰਮੀ। ਤੇ ਲਓ ਜੀ, ਆਪਾਂ ਵੀਡੀਓ ਬਣਾਉਣ ਕੋਠੇ ਤੇ ਚੱਲਦੇ ਹਾਂ। ਕੋਠੇ ਤੇ ਐਂ ਲੱਗਦਾ ਵੀ ਕੁਛ ਹਵਾ ਠੰਡੀ ਹੁੰਦੀ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਵੀ ਸੁਣਨ ਚ ਆਉਂਦਾ ਕਿ ਦੁਨੀਆ ਨੇ ਤਰੱਕੀ ਕੀਤੀ ਆ। ਆਪਾਂ ਸਾਰੇ ਕਹਿੰਦੇ ਆ ਵੀ ਸਾਇੰਸ ਵਧੀਆ, ਦੁਨੀਆ ਨੇ ਤਰੱਕੀ ਕੀਤੀ ਹੈ, ਦੁਨੀਆ ਅੱਗੇ ਵਧੀਆ, ਹਨਾ। ਦੀਪੂ, ਤੂੰ ਵੀ ਕੋਠੇ ਤੇ ਆ ਜੀ ਦਸ ਕੁ ਮਿੰਟਾਂ ਨੂੰ। ਓਏ, ਕੋਠੇ ਤੇ ਆ ਜੀ ਦਸ ਕੁ ਮਿੰਟਾਂ ਨੂੰ। ਲਓ ਜੀ, ਕੋਠੇ ਤੇ ਕੜਕ ਧੁੱਪ, ਪਰ ਹਵਾ ਠੰਡੀ ਆ, ਹੁਮਸ ਨਹੀਂ ਹੈਗੀ। ਦੇਖੋ ਜੀ, ਤੁਹਾਨੂੰ ਖੇਤਾਂ ਦੀ ਹਰਿਆਲੀ ਦਿਖਾਵਾਂ। ਕਿਆ ਬਾਤ ਹੈ, ਅੱਖਾਂ 'ਚ ਸੂਰਜ ਪੈਂਦਾ, ਮੌਸਮ ਐਸਾ ਲੱਗ ਰਿਹਾ ਹੈ। ਇਹ ਮੌਸਮ ਨਰਮੇ ਕਪਾਹਾਂ ਚੁਗਣ ਵੇਲੇ ਐਂ ਜੀ ਹੁੰਦਾ, ਗਰਮੀ ਜੀ ਤੇ ਹਵਾ ਹਵਾ ਠੰਡੀ, ਊਂ ਤਪ ਤੇਜ਼ ਆ, ਕਿਉਂਕਿ ਆਪਾਂ ਨਰਮਾ ਕਪਾਹ ਬਹੁਤ ਚੁਗਿਆ ਜੀ, ਵਾਧੂ ਖੇਤੀ ਕੀਤੀ ਹੈ। ਕੋਈ ਆਪਣੇ ਪੈਰ ਨਹੀਂ ਭੁੱਲਦੇ ਜੀ। ਕੀ ਹੋ ਗਿਆ, ਪੰਦਰਾਂ ਸਾਲ ਹੋ ਗਏ ਸ਼ਹਿਰ 'ਚ ਆਇਆਂ ਨੂੰ, ਪਰ ਕੰਮ ਸਾਰੀ ਖੇਤੀ ਕੀਤੀ ਆ। ਦੇਖੋ ਚੌਲ, ਨਰਮਾ ਤਾਂ ਹੁਣ ਬਹੁਤ ਘੱਟ ਹੋਣ ਲੱਗ ਗਿਆ, ਕਿਉਂਕਿ ਨਰਮੇ ਨੂੰ ਨਾ ਜੀ ਸੁੰਡੀ ਸਾਂਡੀ ਬਾਹਲੀ ਪੈ ਜਾਂਦੀ, ਇੱਕ ਸਪਰੇਹਾਂ ਚੰਗੀਆਂ ਨਹੀਂ ਦਿੰਦੇ, ਹਨਾ। ਦੇਖੋ ਜੀ, ਹਰਿਆਲੀ ਕਿੰਨੀ ਸੋਹਣੀ ਲੱਗਦੀ ਆ ਨਾ, ਸਕੂਨ ਆ ਨਾ, ਕਿੰਨਾ ਵਧੀਆ ਲੱਗਦਾ। ਦੇਖੋ, ਸਕੂਨ ਜਿਹਾ ਆਇਆ ਪਿਆ, ਮੈਨੂੰ ਤਾਂ ਬੜਾ ਵਧੀਆ ਲੱਗਦਾ। ਦੇਖੋ, ਚਲੋ ਆਪਾਂ ਗੱਲ ਕਰਦੇ ਹਾਂ ਵੀ ਦੁਨੀਆ ਨੇ ਤਰੱਕੀ ਕੀਤੀ। ਆਪਾਂ ਦੋ ਮਿੰਟ ਬਹਿ ਕੇ ਗੱਲ ਕਰਦੇ ਹਾਂ, ਕਿਉਂਕਿ ਅੱਜ ਮੇਰੀ ਲੱਤ 'ਚ ਨਾ ਜੀ ਦਰਦ ਹੋਈ ਜਾਂਦਾ। ਕਦੇ ਕਦੇ ਇਹਨੂੰ ਆਪਾਂ ਕਹਿ ਦਿੰਦੇ ਨਾ ਵੀ ਸੈਟਕਾ, ਸੈਟਕਾ ਦੀ ਪ੍ਰੋਬਲਮ ਆ ਜਾਂਦੀ ਹੈ ਜੀ। ਲੱਤ 'ਚ ਦਰਦ ਹੋਣ ਲੱਗ ਜਾਂਦਾ, ਸੈਟਕਾ ਦੀ ਪ੍ਰੋਬਲਮ ਹੁੰਦੀ ਹੈ ਇਹ, ਇੱਕ ਲੱਤ 'ਚ ਦਰਦ ਹੋਣਾ। ਗੱਲ ਕਰਦੇ ਹਾਂ ਵੀ ਦੁਨੀਆ ਨੇ ਤਰੱਕੀ ਕੀਤੀ ਆ, ਹਨਾ। ਸਾਰਿਆਂ ਤੋਂ ਆਪਾਂ ਸੁਣਦੇ ਹਾਂ ਵੀ ਦੁਨੀਆ ਤਰੱਕੀ ਕਰ ਗਈ। ਪਲੀਜ਼ ਮੇਰੀ ਰਿਕੁਐਸਟ ਆ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਦੁਨੀਆ ਨੇ ਕੀ ਤਰੱਕੀ ਕੀਤੀ ਆ। ਮੈਨੂੰ ਨਹੀਂ ਸਮਝ ਆਉਂਦਾ ਵੀ ਦੁਨੀਆ ਕੀ ਤਰੱਕੀ ਕਰ ਗਈ, ਕੀ ਨਹੀਂ ਕਰ ਗਈ। ਠੀਕ ਹੈ, ਜਦੋਂ ਮੇਰੀ ਸੁਰਤ, ਮੇਰਾ ਅੱਠ ਦਸ ਉੱਨੀ ਸੌ ਅਠੱਤਰ ਦਾ ਜਨਮ ਹੈ, ਹਨਾ। ਜਦੋਂ ਸਾਡਾ ਬਚਪਨ ਗੁਜ਼ਰਿਆ, ਮੈਂ ਜਿਹੜੇ ਲੋਕਾਂ ਨੂੰ ਦੇਖਿਆ, ਜਾਣਦੀ ਸੀ, ਉਦੋਂ ਤਾਂ ਮੈਂ ਕਹਿੰਦੀ ਹਾਂ ਵੀ ਤਰੱਕੀ ਉਦੋਂ ਸੀ। ਹੁਣ ਤਾਂ ਤਰੱਕੀ ਮੈਨੂੰ ਤਾਂ ਨਹੀਂ ਲੱਗਦੀ।
ਆਪਦੀ ਸੁਰਤ ਦੀ ਗੱਲ ਕਰਦੀ ਹਾਂ ਜੀ ਮੈਂ, ਨਾ ਸੁਣੀਆਂ ਸੁਣਾਈਆਂ ਗੱਲਾਂ ਕਰਦੀ ਹਾਂ। ਸਾਡੇ ਵੇਲੇ ਬੁਖਾਰ ਚੜ੍ਹਦਾ ਸੀ ਤਾਂ ਨਵਲਜੀਨ ਅਤੇ ਅਨਾਸੀਨ ਗੋਲੀ ਹੁੰਦੀ ਸੀ। ਕਿਸੇ ਦਾ ਵੀ ਸਿਰ ਦੁਖਦਾ, ਲੱਤ ਬਾਂਹ ਦੁਖਦੀ ਤਾਂ ਅਨਾਸੀਨ ਗੋਲੀ ਲੈਂਦੇ ਲੋਕ। ਬੁਖਾਰ ਚੜ੍ਹਦਾ ਨਵਲਜੀਨ ਗੋਲੀ। ਇੱਦੋਂ ਵੱਧ ਅਸੀਂ ਦਵਾਈ ਨਹੀਂ ਸੀ ਜਾਣਦੇ ਵੀ ਦਵਾਈ ਹੁੰਦੀ ਕੀ ਹੈ। ਕੁਛ ਨਹੀਂ ਸੀ ਪਤਾ ਟੈਸਟ ਕੀ ਹੁੰਦੇ ਹੈ, ਅਲਟਰਾਸਾਊਂਡਾਂ ਕੀ ਹੁੰਦੀਆਂ, ਆਪਰੇਸ਼ਨ ਕੀ ਹੁੰਦੇ ਆ। ਮੈਂ ਜਦੋਂ ਮੈਂ ਆਪਦੀ ਸੁਰਤ ਦੀ ਗੱਲ ਕਰਦੀ ਹਾਂ, ਮੇਰੀ ਉਮਰ ਪੰਤਾਲੀ ਛਿਆਲੀ ਸਾਲ ਦੀ ਹੋ ਗਈ, ਵੀ ਉਦੋਂ ਮੈਨੂੰ ਨਹੀਂ ਸੀ ਪਤਾ ਆਪਰੇਸ਼ਨ ਕੀ ਹੁੰਦੇ ਆ, ਕੀ ਰਸੌਲੀਆਂ ਹੁੰਦੀਆਂ, ਕੀ ਪੱਥਰੀਆਂ, ਕਿਉਂਕਿ ਮੇਰੀ ਸੁਰਤ 'ਚ ਸਾਡੇ ਨਾ ਤਾਂ ਕਿਸੇ ਰਿਸ਼ਤੇਦਾਰ ਦਾ, ਨਾ ਕਿਸੇ ਦਾ ਘਰਾਂ 'ਚ ਆਪਰੇਸ਼ਨ ਹੀ ਨਹੀਂ ਸੀ ਹੋਇਆ। ਅਤੇ ਉਸ ਜ਼ਮਾਨੇ ਨੂੰ ਮੈਂ ਤਰੱਕੀ ਵਾਲਾ ਮੰਨਦੀ ਹਾਂ। ਕਦੇ ਕਿਸੇ ਨੂੰ ਮੈਂ ਕਿਸੇ ਨੂੰ ਵੀ ਨਹੀਂ ਸੀ ਮੈਂ ਸੁਣਿਆ ਕਦੇ ਵੀ ਵੀ ਆਹ ਬੰਦੇ ਦੇ ਬੋਤਲਾਂ ਲੱਗੀਆਂ ਜਾਂ ਮੰਡਾ ਦ ਬੰਦਾ ਦਵਾਈ ਸ਼ਹਿਰੋਂ ਲੈ ਕੇ ਆਇਆ। ਨਾ। ਕਾੜ੍ਹੇ ਆਹੀ ਸੌਂਫ ਅਜਵਾਇਣ ਸਾਥੋਂ ਮੰਗਵਾਉਂਦੇ ਹੁੰਦੇ ਅਸੀਂ, ਅਠਾਨੀ ਚੁਆਨੀ ਰੁਪਈਏ ਦੇ ਜਿਹੜੇ ਸਮਾਨ ਹੁੰਦੇ ਲਿਆਉਂਦੇ ਹੁੰਦੇ, ਸੌਂਫ ਲਿਆਏ ਹੱਟ ਤੋਂ, ਇਲਾਇਚੀਆਂ ਲਿਆਏ, ਕਿਉਂਕਿ ਇਹ ਚੀਜ਼ਾਂ ਘਰਾਂ 'ਚ ਉਦੋਂ ਆਮ ਨਹੀਂ ਸੀ ਹੁੰਦੀਆਂ ਜੀ। ਲੌਂਗ ਲੂੰਗ ਇਲਾਇਚੀਆਂ, ਐਵੇਂ ਝੂਠ ਕੋਈ ਬੋਲੀ ਜਾਵੇ, ਨਹੀਂ ਹੁੰਦੀਆਂ ਸੀ। ਠੀਕ ਠੀਕ ਹੈ ਵੀ ਸਾਹੂਕਾਰਾਂ ਦੇ ਹੁੰਦੀਆਂ ਹੋਣਗੀਆਂ, ਪਰ ਆਪਣੇ ਆਮ ਇਨਸਾਨਾਂ ਦੇ ਨਹੀਂ ਸੀ ਹੁੰਦੀਆਂ। ਸਾਡੇ ਮੇਰੀ ਸੁਰਤ 'ਚ ਕੋਈ ਰਿਸ਼ਤੇਦਾਰ ਆਉਂਦਾ ਸੀ, ਉਦੋਂ ਇਲਾਇਚੀਆਂ ਲਿਆਉਂਦੇ, ਉਹ ਪੁੜੀ 'ਚ ਵਲੇਟ ਕੇ ਦੇ ਦਿੰਦੇ। ਖਸਖਸ, ਸੌਂਫ ਸਾਰੀ ਐਂ ਹੱਟ ਤੋਂ ਲਿਆਉਂਦੇ ਘਰੇ। ਘਰੇ ਸਿਰਫ ਤੁਹਾਨੂੰ ਮੈਂ ਦੱਸਦੀ ਹਾਂ ਘਰੇ ਮਸਾਲੇ ਕਿਹੜੇ ਹੁੰਦੇ ਸੀ। ਕੁੱਜਿਆਂ 'ਚ ਪਾਇਆ ਨੂਣ ਮਿਰਚ ਹੁੰਦਾ ਸੀ ਸਾਡੇ, ਨੂਣ, ਮਿਰਚ ਅਤੇ ਹਲਦੀ ਅਤੇ ਗਰਮ ਮਸਾਲਾ ਤਾਂ ਕਿਸੇ ਦੇ ਮੈਂ ਨਾ ਦੇਖਿਆ ਸੀ ਨਾ ਸੁਣਿਆ ਸੀ। ਇਹ ਤਾਂ ਮੇਰੇ ਯਾਦ ਆ ਵੀ ਆਹ ਧਨੀਆ ਜਿਹੜਾ ਖੇਤ 'ਚੋਂ ਨਿਕਲ ਆਉਂਦਾ, ਉਸੇ ਨੂੰ ਕੁੱਟ ਕੇ ਦਰੜ ਮਰੜ ਕਰਕੇ ਪਾ ਲੈਂਦੇ। ਜਿੰਨਾ ਚਿਰ ਚੱਲਦਾ ਚਲਾਉਂਦੇ, ਜਦੋਂ ਮੁੱਕ ਗਿਆ ਬਸ ਗੱਲ ਖਤਮ। ਤਿੰਨ ਹੀ ਮਸਾਲੇ ਪੈਂਦੇ ਸੀਗੇ ਅਤੇ ਜੀਰਾ ਕੁਛ ਕੁ ਪਾਉਂਦੇ ਸੀ, ਜੀਰਾ ਜ਼ਿਆਦਾ ਤਾਂ ਵੀ ਮਤਲਬ ਪਾਉਂਦੇ ਸੀ, ਜੇ ਮੁੱਕ ਜਾਂਦਾ ਲਿਆਉਂਦੇ ਵੀ ਨਹੀਂ ਸੀ, ਤੰਗੀਆਂ ਤੋੜੀਆਂ ਜਿਹੀਆਂ ਹੁੰਦੀਆਂ ਸੀ ਉਦੋਂ। ਅਤੇ ਜਾਂ ਪਾਉਂਦੇ ਹੁੰਦੇ ਸੀ ਆਹ ਹਰਾ ਧਨੀਆ। ਲਸਣ ਮੁੱਕ ਜਾਂਦੀ ਤਾਂ ਕੋਈ ਮੁੱਲ ਲਸਣ ਨਹੀਂ ਸੀ ਲਿਆਉਂਦਾ, ਜਿਹੜੀ ਖੇਤ ਬੀਜੀ ਹੁੰਦੀ ਸੀ, ਹਰੀ ਹੁੰਦੀ ਸੀ, ਉਹਨੂੰ ਚੀਰ ਕੇ ਜਾਂ ਕੁੱਟ ਕੇ ਸਬਜ਼ੀ 'ਚ, ਦਾਲ 'ਚ ਪਾਉਂਦੇ ਹੁੰਦੇ ਸੀ। ਅਤੇ ਜਿਹੜੀ ਆਹ ਦਾਲ ਹੁੰਦੀ ਸੀ, ਇਹਨੂੰ ਟਾਈਮ ਨਾਲ ਹੀ ਰਿੱਝਣਾ ਧਰ ਦਿੰਦੇ ਸੀ। ਸਾਰਾ ਸਾਰਾ ਦਿਨ ਇਹ ਰਿੱਝਦੀ ਸੀ, ਆਰਾਮ ਨਾਲ ਬਣਦੀ ਸੀ। ਅਤੇ ਉਦੋਂ ਬਾਅਦ ਕਈ ਤੜਕੇ ਲਾ ਕੇ ਖਾਂਦੇ ਸੀ ਅਤੇ ਕਈ ਵਿਚਾਰੇ ਉਵੇਂ ਹੀ ਖਾਂਦੇ ਸੀ। ਵੀ ਕੋਈ ਜੇ ਆਪਾਂ ਕਹਿ ਦਈਏ ਕੋਈ ਸਪੈਸ਼ਲ ਡਿਸ਼ ਨਹੀਂ ਸੀ ਹੁੰਦੀ, ਉਹੀ ਕੁੱਜੇ 'ਚ ਰਿੱਝਦੀ ਦਾਲ ਹੁੰਦੀ, ਵਿੱਚ ਹੀ ਉਹਦੇ ਲਸਣ ਗੰਢਾ, ਵਿੱਚ ਹੀ ਘਿਓ ਸਿੱਟਿਆ ਹੁੰਦਾ, ਉਹ ਰਿੱਝ ਰਿੱਝ ਕਮਲੀ ਹੋਈ ਹੁੰਦੀ। ਉਸੇ ਵਿੱਚ ਜਦੋਂ ਰੋਟੀ ਖਾਣੀ ਹੁੰਦੀ, ਕੜਛੀ ਮਾਰਦੇ ਘਿਓ ਦੀ। ਕਦੇ ਕਿਸੇ ਦਾ ਬਲੱਡ ਵਧਿਆ ਘਟਿਆ ਮੈਂ ਸੁਣਿਆ ਨਹੀਂ ਸੀ ਜੀ, ਨਾ ਬਲੱਡ ਵਧਿਆ ਨਾ ਘਟਿਆ, ਨਾ ਸ਼ੂਗਰ ਸ਼ਾਗਰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕੀ ਚੀਜ਼ ਹੁੰਦੀ ਹੈ, ਕਿਉਂਕਿ ਸਾਡੇ ਘਰੇ ਵੀ ਸਾਰੇ ਤੰਦਰੁਸਤ ਸੀ। ਅਤੇ ਫਿਰ ਤਰੱਕੀ ਕਿਸ ਪੱਖੋਂ ਹੋਈ ਹੈ, ਮੈਨੂੰ ਹਾਲੇ ਸਮਝ ਨਹੀਂ ਆਉਂਦੀ। ਦੇਖੋ, ਤਰੱਕੀ ਆਪਾਂ ਫਿਰ ਕਹਿ ਸਕਦੇ ਹਾਂ ਵੀ ਜੇ ਕਿਸੇ ਚੀਜ਼ 'ਤੇ ਕਿਸੇ ਨੇ ਕੋਈ ਸਫਲਤਾ ਹਾਸਲ ਕੀਤੀ ਹੋਵੇ। ਇਨਸਾਨ ਨੂੰ, ਬੰਦੇ ਨੂੰ ਕੋਈ ਵੀ ਬਿਮਾਰੀ ਲੱਗ ਜੇ, ਠੀਕ ਹੈ, ਆਪਾਂ ਹੁਣ ਸੁਣ ਲੈਂਦੇ ਫਲਾਣੇ ਨੂੰ ਬੁਖਾਰ ਚੜ੍ਹਿਆ ਸੀ ਜੋ ਮਰ ਗਿਆ। ਮੈਂ ਮੇਰੀ ਸੁਰਤ 'ਚ ਕੋਈ ਬੁਖਾਰ ਚੜ੍ਹੇ 'ਚ ਮਰਿਆ ਨਹੀਂ ਸੀ ਸੁਣਿਆ।
ਫਲਾਣੇ ਦਾ ਸਿਰ ਦੁਖਿਆ ਸੀ ਜੀ, ਉਹ ਮਰ ਗਿਆ, ਫਲਾਣੇ ਦਾ ਢਿੱਡ ਦੁਖਿਆ ਸੀ, ਉਹ ਮਰ ਗਿਆ। ਫਿਰ ਸਾਇੰਸ ਨੇ ਤਰੱਕੀ ਕਿੱਥੇ ਕੀਤੀ ਆ, ਮੈਨੂੰ ਨਹੀਂ ਸਮਝ ਆਉਂਦੀ। ਕੋਈ ਬਿਮਾਰੀ ਲੱਗ ਜੇ, ਕੋਈ ਬਿਮਾਰੀ ਬੰਦੇ ਨੂੰ ਹੋ ਜੇ, ਪਹਿਲੀ ਗੱਲ ਤਾਂ ਉਹਦਾ ਇਲਾਜ ਹੀ ਨਹੀਂ ਹੁੰਦਾ, ਪਰਮਾਨੈਂਟ ਕੋਈ ਇਲਾਜ ਨਹੀਂ ਹੁੰਦਾ ਉਹਦਾ। ਜੇ ਆਖਰ ਜੇ ਕਿਸੇ ਬਿਮਾਰੀ ਦਾ ਕਹਿਣਗੇ ਅਸੀਂ ਇਲਾਜ ਕਰ ਦਾਂਗੇ, ਤਾਂ ਜੇ ਬੰਦੇ ਦੀ ਮੌਤ ਹੋ ਜਾਂਦੀ ਹੈ ਤਾਂ ਕਹਿ ਦਿੰਦੇ ਵੀ ਉਹ ਬੰਦੇ ਨੇ ਪ੍ਰੋਪਰ ਪਰਹੇਜ਼ ਨਹੀਂ ਰੱਖਿਆ, ਉਹਨੇ ਦਵਾਈ ਨਹੀਂ ਖਾਧੀ, ਬਸ ਇੱਥੇ ਖਹਿੜਾ ਛੁੱਟ ਜਾਂਦਾ। ਫਿਰ ਕਾਹਦਾ ਕਾਹਦੀ ਸਾਇੰਸ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਕਿਸੇ ਬਿਮਾਰੀ ਦਾ ਕੋਈ ਹੱਲ ਨਹੀਂ ਨਿਕਲਿਆ ਅੱਜ ਤੱਕ ਕਿਸੇ ਤੋਂ, ਠੀਕ ਹੈ। ਜਿਹਨੂੰ ਰੋਗ ਲੱਗ ਗਿਆ ਬਸ ਉੱਥੇ ਜਦੋਂ ਕਿਸੇ ਨੇ ਖਹਿੜਾ ਛਡਾਉਣਾ ਹੁੰਦਾ, ਐਂ ਕਹਿ ਕੇ ਛੱਡ ਦਿੰਦੇ ਆ, ਇਹਨੇ ਤਾਂ ਪਰਹੇਜ਼ ਨਹੀਂ ਰੱਖਿਆ, ਇਹਨੂੰ ਤਾਂ ਇੱਕਦਮ ਇਨਫੈਕਸ਼ਨ ਵੱਧ ਗਈ। ਪਹਿਲਾਂ ਕਿਹੜੀਆਂ ਇਨਫੈਕਸ਼ਨਾਂ ਹੁੰਦੀਆਂ ਸੀ, ਕੀ ਹੁੰਦਾ ਸੀ, ਠੀਕ ਹੈ। ਮੈਂ ਕਹਿਣੀ ਆ ਤੁਸੀਂ ਪਹਿਲਾਂ ਵਾਲਾ ਜ਼ਮਾਨਾ ਲਿਆ ਸਕਦੇ ਹੋ, ਇਹ ਤੁਹਾਡੇ ਹੱਥ 'ਚ ਆ, ਠੀਕ ਹੈ। ਪਹਿਲਾਂ ਵਾਲਾ ਜ਼ਮਾਨਾ ਤੁਹਾਡੇ ਹੱਥ 'ਚ ਲਿਆਉਣਾ ਕਿਵੇਂ ਆ? ਸਿੰਪਲ ਸਾਦਾ ਆਪਦੇ ਘਰੇ ਖਾਣ ਲੱਗ ਜਾਓ, ਆਪਦੇ ਹੱਥੀਂ ਬਣਾ ਲਓ। ਪਹਿਲਾਂ ਵੀ ਤਾਂ ਆਪਾਂ ਘਰੇ ਹੀ ਬਣਾਉਂਦੇ ਸੀ, ਅੱਗੇ ਕਿਹੜੇ ਜਾਣਦੇ ਸੀ ਬਜ਼ਾਰਾਂ ਦੇ ਖਾਣੇ ਦਾਣੇ। ਮੰਨਿਆ ਵੀ ਹੁਣ ਬ ਬਾਜ਼ਾਰਾਂ ਦੇ ਵਿੱਚ ਉਹ ਚੀਜ਼ਾਂ ਬਣਦੀਆਂ, ਤੁਸੀਂ ਘਰੇ ਵੀ ਬਣਾ ਸਕਦੇ ਹੋ। ਉਹਦਾ ਫਾਇਦਾ ਕੀ ਹੈ? ਇੱਕ ਤਾਂ ਤੁਹਾਨੂੰ ਪਤਾ ਹੋਊ ਵੀ ਅਸੀਂ ਤਾਜ਼ੀਆਂ ਬਣਾਈਆਂ, ਇੱਕ ਤੁਹਾਨੂੰ ਪਤਾ ਹੋਊ ਅਸੀਂ ਕਿਹੜਾ ਘਿਓ ਤੇਲ ਲਾਇਆ, ਇੱਕ ਤੁਹਾਨੂੰ ਪਤਾ ਹੋਊ ਵੀ ਅਸੀਂ ਸਫਾਈ ਨਾਲ ਕੀਤਾ, ਕਮ ਸੇ ਕਮ ਤੁਹਾਨੂੰ ਪਤਾ ਤਾਂ ਹੁੰਦਾ, ਠੀਕ ਆ। ਸਾਰਾ ਕੁਛ ਤੁਸੀਂ ਆਪਦੇ ਹੱਥ 'ਚ ਆ ਤੁਹਾਡੇ। ਤੁਸੀਂ ਆਪਣੀ ਜ਼ਿੰਦਗੀ ਨੂੰ ਕੁਛ ਤਾਂ ਚੱਕਰਾਂ 'ਚ ਆਪ ਹੀ ਪਾ ਲੈਂਦੇ ਹੋ, ਸਿੱਧੀ ਜਿਹੀ ਗੱਲ ਆ ਮੇਰੇ ਕੋਲ। ਤੁਸੀਂ ਆਪਦਾ ਫਰੈਸ਼ ਬਣਾ ਕੇ ਖਾਓ। ਕਿਸੇ ਚੀਜ਼ ਨੂੰ ਚੀਜ਼ ਨੂੰ ਜੀਅ ਕਰਦਾ ਮਾੜਾ ਮੋਟਾ ਫਰਕ ਸਰਕ ਨਾਲ ਬਣ ਜੂ, ਟੇਢੀ ਵਿੰਗੀ ਬਣ ਜੂ, ਕੱਚੀ ਪਿੱਲੀ ਬਣ ਜੂ, ਕਮ ਸੇ ਕਮ ਤੁਹਾਨੂੰ ਨੁਕਸਾਨ ਤਾਂ ਨਹੀਂ ਕਰੂਗੀ। ਦੇਖੋ ਜੀ, ਜਿਹੜੇ ਆਪਾਂ ਸੈਲਫਿਸ਼ ਹੋ ਰਹੇ ਹਾਂ ਨਾ, ਸਾਰੀਆਂ ਚੀਜ਼ਾਂ ਬਣੀਆਂ ਬਣਾਈਆਂ ਭਾਲਦੇ ਹਾਂ, ਖਾਣਾ ਪੀਣਾ ਬਣਿਆ ਬਣਾਇਆ ਭਾਲਦੇ ਹਾਂ, ਆਪ ਮਿਹਨਤ ਕਰਕੇ ਰਾਜੀ ਨਹੀਂ, ਹੈ ਨਾ, ਫਿਰ ਤਾਂ ਆਪਾਂ ਨੂੰ ਬਿਮਾਰੀਆਂ 'ਚ ਹੀ ਲੈ ਕੇ ਜਾਣਗੇ। ਜੇ ਤੁਸੀਂ ਡਾਕਟਰਾਂ ਤੋਂ ਖਹਿੜਾ ਛਡਾਉਣਾ ਵੀਰੇ, ਜਾਂ ਤੁਸੀਂ ਆਮ ਚੀਜ਼ਾਂ ਤੋਂ, ਤੁਸੀਂ ਖਰਚਿਆਂ ਤੋਂ ਖਹਿੜਾ ਛਡਾਉਣਾ, ਤਾਂ ਚੀਜ਼ਾਂ ਘਟਾਓ। ਜੇ ਤੁਹਾਡਾ ਚੀਜ਼ ਨੂੰ ਕੋਈ ਜੀਅ ਕਰਦਾ, ਆਪਦੀ ਪਹਿਲੀ ਗੱਲ ਘਰੇ ਬਣਾ ਕੇ ਖਾਓ। ਤੁਸੀਂ ਹਫ਼ਤੇ 'ਚ ਇੱਕ ਵਾਰੀ ਆਪਦੇ ਹੱਥੀਂ ਚੀਜ਼ ਬਣਾ ਕੇ ਘਰੇ ਕੋਈ ਤਲੀ ਖਾ ਸਕਦੇ ਹੋ, ਕੋਈ ਨੁਕਸਾਨ ਨਹੀਂ ਕਰਦੀ। ਜੇ ਤੁਸੀਂ ਇੱਕ ਹਫ਼ਤੇ 'ਚ ਇੱਕ ਵਾਰ ਖਾਂਦੇ ਹੋ ਤਾਂ ਮਹੀਨੇ 'ਚ ਸਿਰਫ ਚਾਰ ਵਾਰੀ ਚੀਜ਼ ਹੋਈ। ਜੇ ਭਾਈ ਰੋਜ਼ ਕੜਾਹੀ ਚੜ੍ਹੋਗੇ ਤਾਂ ਫਿਰ ਉਹ ਵੀ ਨੁਕਸਾਨਦੇਹ ਹੀ ਹੈ। ਜੇ ਹੁਣ ਸੋਚ ਲਿਆ ਵੀ ਚਲੋ ਛੱਡੋ ਖਹਿੜਾ, ਆਹ ਖਾਵਾਂਗੇ, ਆਹ ਖਾਵਾਂਗੇ, ਆਹ ਖਾਵਾਂਗੇ, ਫਿਰ ਤਾਂ ਵੀਰੇ ਕੰਮ ਵਧੂਗਾ ਹੀ। ਹਫ਼ਤੇ 'ਚ ਚਾਰ ਵਾਰ ਤੁਸੀਂ ਤਲੀ ਚੀਜ਼ ਖਾ ਸਕਦੇ ਹੋ, ਹਫ਼ਤੇ 'ਚ ਇੱਕ ਵਾਰ, ਭਾਵੇਂ ਸੰਡੇ ਦਿਨ ਰੱਖ ਲਓ, ਪਰ ਹੋਵੇ ਆਪਦੇ ਹੱਥ ਦੀ ਬਣੀ। ਜੇ ਮੰਨ ਲਾ ਤੁਸੀਂ ਬਾਹਰ ਕਦੋਂ ਖਾਣ ਨਹੀਂ ਪਸੰਦ ਕਰੋਗੇ? ਬਾਹਰ ਤੁਸੀਂ ਉਦੋਂ ਖਾਣੀ ਪਸੰਦ ਕਰੋ ਜਦੋਂ ਤੁਸੀਂ ਟੂਰ 'ਤੇ ਜਾਂਦੇ ਹੋ, ਟਰਿੱਪ 'ਤੇ ਜਾਂਦੇ ਹੋ, ਜਾਂ ਕੋਈ ਪਾਰਟੀ ਲਈ ਵੈਸੇ ਆਪਾਂ ਘੁੰਮਣ ਫਿਰਨ ਵਗ ਜਾਂਦੇ ਹਾਂ, ਉਦੋਂ ਖਾ ਲਓ। ਪਰ ਮੈਂ ਕਹਿੰਦੀ ਹਾਂ ਜਿੰਨਾ ਤੁਸੀਂ ਬਾਹਰਲਾ ਛੇਤੀ ਛੱਡੋਗੇ ਨਾ, ਤੁਹਾਡੀ ਆਪਦੀ ਸਿਹਤ ਸੈੱਟ ਰਹੂਗੀ, ਤੁਸੀਂ ਸੈੱਟ ਰਹੋਗੇ, ਠੀਕ ਹੈ।
ਮੈਂ ਇਹ ਚੀਜ਼ਾਂ ਪਰਤਿਆਈਆਂ ਵੀ ਮੈਂ ਬਾਜ਼ਾਰ 'ਚੋਂ ਲਿਆ ਕੇ ਇੱਕ ਸਮੋਸਾ ਵੀ ਖਾ ਲਾਂ, ਮੈਨੂੰ ਤੰਗ ਕਰਦਾ, ਇੱਕ ਸਮੋਸਾ ਤੰਗ ਕਰਦਾ ਵੀ ਭੱਜੀ ਫਿਰਦੀ ਰਹਿੰਦੀ ਹਾਂ, ਲੱਗੂ ਪੇਟ ਫਟਦਾ, ਪੇਟ ਫਟਦਾ, ਪੇਟ ਫਟਦਾ। ਅਤੇ ਘਰੇ ਬਣਾ ਕੇ ਮੈਂ ਪਕੌੜੇ ਖਾ ਲਾਂ ਅਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਹਦੇ ਵਿੱਚ ਮੈਂ ਜਮੈਣ, ਸੌਂਫ, ਲਟਰ ਪਟਰ ਸੌ ਠੋਕ ਦਿੰਦੀ ਹਾਂ, ਇੱਕ ਉੱਪਰੋਂ ਸਰ੍ਹੋਂ ਦਾ ਤੇਲ ਹੁੰਦਾ। ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਵੀਰੇ ਰਿਫਾਇੰਡ ਯੂਜ ਹੁੰਦਾ, ਰਿਫਾਇੰਡ ਆਪਾਂ ਬਚਾ ਨਹੀਂ ਸਕਦੇ, ਰਿਫਾਇੰਡ ਗਰਮ ਹੀ ਇੰਨਾ ਹੁੰਦਾ, ਇਹ ਬਾਹਰਲੇ ਦੇਸ਼ਾਂ ਲਈ ਬਣਿਆ, ਆਪਣੇ ਲਈ ਤਾਂ ਬਣੀ ਨਹੀਂ ਰਿਫਾਇੰਡ। ਇੰਨਾ ਗਰਮ ਹੁੰਦਾ ਰਿਫਾਇੰਡ ਤੇਲ, ਉਹ ਗਰਮੈਸ਼ ਕਰ ਦਿੰਦਾ, ਮੁੜ ਕੇ ਆਪਣੇ ਵਰਗੇ ਵਿਚਾਰੇ ਭੱਜੇ ਫਿਰਦੇ ਆ। ਲਓ ਜੀ, ਮਹਿਕਦੀਪ ਵੀ ਆ ਗਿਆ।
ਇੰਨਾ ਦੇਖੀ ਇੰਨਾ ਇੱਕ ਦਿਨ ਇੱਕ ਦਿਨ ਕਰਕੇ ਸਫਾਈ ਤੇ ਮੁੜ ਕੇ ਝਾਕੇ ਨਹੀਂ, ਜੰਗਲ ਬਣਿਆ ਪਿਆ।
ਆਪਾਂ ਇਹਨਾਂ ਨੂੰ ਕਹਿੰਦੇ ਹਾਂ ਵੀ ਸਾਨੂੰ ਇਹ ਸਮਾਓ ਘਰ ਜਾ, ਅਸੀਂ ਸਬਜ਼ੀਆਂ ਆਮ ਲਾ ਲਿਆ ਕਰਾਂਗੇ, ਸਾਨੂੰ ਲਸਣ ਲਸਣ ਬੀਜਣ ਦੇ ਦਿਓ ਤੁਹਾਡਾ ਵੇ।
ਬੂਟੇ ਘੱਟ ਕੱਖ ਜ਼ਿਆਦਾ।
ਅਤੇ ਮੈਂ ਰਿਕੁਐਸਟ ਕਰਦੀ ਹਾਂ ਤੁਹਾਡੇ ਅੱਗੇ ਹੈ ਨਾ ਵੀ ਪਲੀਜ਼ ਇੱਕ ਤਾਂ ਆਪਦੇ ਖੇਤ ਦੇ ਵਿੱਚ ਆਪਦਾ ਲਸਣ ਗੰਢਾ ਜ਼ਰੂਰ ਲਾਇਆ ਕਰੋ। ਤੁਸੀਂ ਐਂ ਦੇਖੋ ਵੀ ਕਿੰਨੀ ਮਹਿੰਗਾਈ ਵੱਧ ਚੁੱਕੀ ਆ, ਲਸਣ ਕੀ ਚੀਜ਼ ਸੀ, ਰੁਲਦੀ ਹੁੰਦੀ ਸੀ ਟੋਕਰਿਆਂ 'ਚ, ਜਿਹੜੀ ਅੱਜ ਤਿੰਨ ਸੌ ਰੁਪਏ ਕਿੱਲੋ ਆ। ਇਹ ਕੁਛ ਤਾਂ ਆਪਣੀਆਂ ਗਲਤੀਆਂ ਕਾਰਨ ਵੀਰੇ ਰੇਟ ਵਧਾ ਰਹੀ ਹੈ ਗੌਰਮੈਂਟ, ਵਧਾਊਗੀ ਰੇਟ ਜਦੋਂ ਆਪਾਂ ਖੁਦ ਤਾਂ ਕੁਛ ਉਗਾਉਂਦੇ ਨਹੀਂ। ਆਪਾਂ ਤਾਂ ਦੋ ਹੀ ਚੀਜ਼ਾਂ ਬੀਜ ਲੈਂਦੇ ਹਾਂ, ਚੌਲ, ਕਣਕ। ਮੈਂ ਕਹਿੰਦੀ ਜਮ੍ਹਾਂ ਨਾ ਵੇਚੋ ਤੁਸੀਂ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਸਬਜ਼ੀਆਂ ਵੇਚੋ, ਤੁਹਾਡੀ ਮਰਜ਼ੀ ਹੈ ਵੀਰੇ ਵੇਚਣੀਆਂ ਨਾ ਵੇਚਣੀਆਂ, ਪਰ ਮੈਂ ਇਹ ਕਹਿਣੀ ਆ ਵੀ ਤੁਸੀਂ ਆਪਦੇ ਖਾਣ ਲਈ ਲਸਣ ਗੰਢਾ ਤਾਂ ਆਪਦੇ ਘਰੇ ਲਾ ਲਿਆ ਕਰੋ। ਕਿੰਨਾ ਕੁ ਥਾਂ ਲੱਗਦਾ ਲੈ, ਸਾਡੇ ਸੌਰ ਜਿਹਾ ਹੁੰਦਾ ਸੀ ਸਾਡੇ ਜਦੋਂ ਅਸੀਂ ਮੈਂ ਖੇਤੀ ਕਰਦੀ ਸੀ, ਸਾਡੇ ਸੌਰ ਵਾਲਾ ਥਾਂ ਵਿਹਲਾ ਹੋ ਜਾਂਦਾ ਸੀ, ਉੱਥੇ ਹੀ ਗੁੱਡ ਗਡਾ ਕੇ ਜੇ ਗੰਢੇ ਤੇ ਲਸਣ ਲਾ ਦਿੰਦੇ ਤੇ ਕਮਾਲ ਆ, ਐਡੇ ਐਡੇ ਗੰਢੇ ਹੁੰਦੇ, ਲਸਣ ਹੁੰਦੀ ਚੱਕੀ ਨਹੀਂ ਸੀ ਜਾਂਦੀ। ਲਸਣ ਗੰਢੇ ਤਾਂ ਅੱਜ ਵੀ ਹੁੰਦੇ, ਉੱਥੇ ਤਾਂ ਆਪਾਂ ਬਹਾਨਾ ਨਹੀਂ ਕੋਈ ਲਾ ਸਕਦੇ। ਮੇਥੇ, ਮੇਥੀ, ਪਾਲਕ ਤੁਸੀਂ ਘਰ ਦੇ ਆਪਦੇ ਬੀਜੋ। ਇੱਕ ਮੰਜਾ ਥਾਂ ਦਾ ਜੇ ਤੁਸੀਂ ਬੀਜ ਲਓਗੇ, ਤੁਹਾਡੀ ਆਪਦੀ ਫੈਮਿਲੀ ਨੂੰ ਵਾਧੂ ਆ। ਪਰ ਨਹੀਂ, ਮਿਹਨਤ ਤਾਂ ਮੈਂ ਸੱਚੀ ਕਹਿੰਦੀ ਹਾਂ ਵੀਰੇ, ਮੇਰੇ ਕੋਲ ਥਾਂ ਘੱਟ ਹੈ, ਮੈਂ ਸ਼ਹਿਰ 'ਚ ਰਹਿੰਦੀ ਹਾਂ, ਠੀਕ ਆ। ਲੋਕ ਕੋਠਿਆਂ 'ਤੇ ਵੀ ਕਰੀ ਬੈਠੇ ਆ ਸਬਜ਼ੀਆਂ, ਮੇਰੇ 'ਚੋਂ ਹੀ ਨਹੀਂ ਹੁੰਦੀ, ਮੈਥੋਂ ਭਾਰ ਨਹੀਂ ਚੱਕੀਦਾ, ਕਿਉਂਕਿ ਭਾਰ ਚੱਕੂ ਮੈਂ ਬਿਮਾਰ ਹੋ ਜੂ। ਜੇ ਕਿਤੇ ਸਾਡੇ ਥੱਲੇ ਥਾਂ ਖੁੱਲ੍ਹਾ ਹੋਵੇ ਹੈ ਨਾ। ਆ ਸਾਡੀ ਮਾਤਾ ਨੇ ਹਿੰਡ ਨਾਲ ਕਮਰਾ ਪਵਾ ਲਿਆ ਮੂਹਰੇ। ਮੈਂ ਕਿਹਾ ਸੀ ਕੋਠੀ 'ਚ ਹੀ ਬਹਿ ਜਾ ਤੂੰ ਵੀ, ਸਾਡੇ ਨਾਲ ਹੀ ਬਹਿ ਜਾ, ਉਹਨੇ ਹਿੰਡ ਕਰੀ ਮੂਹਰੇ, ਸਾਡਾ ਥਾਂ ਰੁਕ ਗਿਆ। ਮੇਰਾ ਇਰਾਦਾ ਸੀ ਵੀ ਉੱਥੇ ਉਨੇ ਕੁ ਥਾਂ ਆਪਾਂ ਸਬਜ਼ੀ ਨੂੰ ਰੱਖਾਂਗੇ। ਫਿਰ ਕੀ ਕਰੀਏ ਜੀ, ਜੇ ਆਪਾਂ ਮਾ ਕਮਰੇ ਨਹੀਂ ਪਾ ਕੇ ਦਿੰਦੇ ਤਾਂ ਫਿਰ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਆ ਜੀ, ਇਹ ਤਾਂ ਬੁੜਾ ਬੁੜੀ ਦੀ ਸੇਵਾ ਨਹੀਂ ਕਰਦੇ। ਨਾਲੇ ਸਾਡੀ ਮਾਤਾ ਘਰੇ ਬਹੁਤ ਘੱਟ ਰਹਿੰਦੀ ਆ, ਛੇ ਮਹੀਨਿਆਂ 'ਚ ਇੱਕ ਡੇਢ ਮਹੀਨਾ ਇੱਥੇ ਰਹਿੰਦੀ ਆ, ਉੱਡ ਜਾਂਦੀ ਆ ਰਿਸ਼ਤੇਦਾਰੀਆਂ 'ਚ ਉੱਥੇ ਉੱਥੇ। ਫਿਰ ਮੈਥੋਂ ਕਿਹਾ ਜਾਂਦਾ, ਉਹਨੇ ਵੀ ਲੈ ਹਿੰਡ ਕਰਕੇ ਕਮਰਾ ਪਵਾ ਲਿਆ। ਨਹੀਂ ਉਹ ਕਮਰੇ ਵਾਲਾ ਥਾਂ ਸਾਨੂੰ ਸਬਜ਼ੀ ਨੂੰ ਵੱਧ ਹੀ ਸੀਗਾ। ਅਸੀਂ ਇਹਨੂੰ ਕਿਹਾ ਸੀ ਵੀ ਤੇਰੀ ਪੇਟੀ ਆ ਵਿੱਚ ਧਰ ਲਾ, ਵਿੱਚ ਬਹਿ ਜਾ, ਰੋਟੀਆਂ ਤਾਂ ਤੂੰ ਸਾਡੇ ਨਾਲ ਖਾਂਦੀ ਆ, ਫਿਰ ਤੂੰ ਅੱਡ ਬਹਿ ਕੇ ਕੀ ਕਰਨਾ? ਨਾ ਜੀ ਨਾ, ਮੈਂ ਤਾਂ ਕਮਰਾ ਅੱਡ ਪਾਓ। ਉਹਨੇ ਮੂਹਰੇ ਪਵਾ ਲਿਆ, ਉਹ ਥਾਂ ਮੇਰਾ ਪੱਕਾ ਹੀ ਆ ਸੀ ਮੈਂ ਸਬਜ਼ੀ ਬੀਜੂੰਗੀ। ਫਿਰ ਕੀ ਕਰ ਸਕਦੇ ਹਾਂ ਜੀ? ਫਿਰ ਤੁਹਾਡੇ ਵਰਗੇ ਸਵਾਲ ਕਰਦੇ ਆ ਹੈ ਨਾ ਵੀ ਕੀ ਗੱਲ ਆ ਯਾਰ, ਐਂ ਕਰ ਦਿੰਦੇ, ਐਂ ਕਰ ਦਿੰਦੇ, ਇਹ ਲੜਾਈ ਪਾਈ ਬੈਠੇ ਮਾਤਾ ਨਾਲ ਹੈ ਨਾ। ਪਰ ਮਾਤਾਵਾਂ ਨੂੰ ਵੀ ਸੋਚਣਾ ਚਾਹੀਦਾ ਹੈ ਨਾ ਵੀ ਵੀ ਫਿਰ ਕੀ ਹੁੰਦਾ ਜੇ ਘਰ ਦੇ ਵਿੱਚ ਆਪਾਂ ਰਲ ਮਿਲ ਕੇ ਰਹਿ ਲਾਂਗੇ, ਕਿੱਡੀ ਕੁ ਵੱਡੀ ਗੱਲ ਆ। ਉਹਨੂੰ ਕੱਲ੍ਹ ਨੂੰ ਠੀਕ ਆ, ਉਹ ਖੜਾ ਦੀਪੂ, ਆਪਾਂ ਕੋਈ ਝੂਠ ਨਹੀਂ ਬੋਲਦੇ, ਉਹ ਕੱਲ੍ਹ ਨੂੰ ਵਿਆਹਿਆ ਜਾਊ। ਜੇ ਹੁਣ ਮੈਂ ਹਿੰਡ ਕਰਾਂ ਦੀਪੂ ਨੂੰ, ਮੈਨੂੰ ਤਾਂ ਇੱਥੇ ਕਮਰਾ ਪਾ ਕੇ ਦੇ, ਮੈਂ ਤਾਂ ਉੱਥੇ ਰਹੂੰ, ਮੈਨੂੰ ਇੰਨੇ ਇੱਥੇ ਰਹੂੰ, ਐਵੇਂ ਤੰਗ ਕਰੀ ਜਾਵਾਂ ਮੈਂ। ਠੀਕ ਆ, ਠੀਕ ਆ, ਚੱਲ ਭਾਈ ਦੀਪੂ ਦੀ ਬਹੂ ਮੈਨੂੰ ਨਾ ਸਿਆਣੂਗੀ, ਨਾ ਰੋਟੀ ਦਊ, ਕੁਛ ਨਾ ਕਰੂਗੀ, ਤਾਂ ਮੈਂ ਦੀਪੂ ਨੂੰ ਕਹਿੰਦੂ ਭਾਈ ਮੇਰੇ ਤਾਂ ਕੋਠੀ ਵਾਲੇ ਕਮਰੇ 'ਚੋਂ ਇੱਕ ਪਾਸੇ ਕਮਰਾ ਬਾਹਰ ਕੱਢ ਦੇ, ਬਾਰ ਬਾਹਰ ਕੱਢ ਦੇ, ਚੱਲ ਭਾਈ ਮੈਂ ਉੱਥੇ ਬੈਠੀ ਰਿਹਾ ਕਰੂੰ, ਰੋਟੀ ਦੇ ਦਿਆ ਕਰੋ, ਖਾ ਟਿੰਡੀਆਂ ਲੈਣੀਆਂ ਵਿੱਚ ਲੱਤਾਂ ਅਡਾ ਕੇ।
ਮੈਂ ਤਾਂ ਕਹਿੰਦੀ ਮੇਰੀ ਕੁੜੀ ਵਿਆਹੀ ਜਾਊ, ਮੁੰਡਾ ਵਿਆਹਿਆ ਜਾਊ, ਰੋਟੀਆਂ ਹੀ ਆ। ਮੈਨੂੰ ਪ- ਮੈਨੂੰ ਕਿਤੇ ਕਿਤੇ ਸਮਝ ਨਹੀਂ ਆਉਂਦੀ ਵੀ ਬੀਬੀਆਂ ਕਿਉਂ ਕਲੇਸ਼ 'ਚ ਰਹਿੰਦੀਆਂ ਇਸ 'ਚ, ਹੈ ਨਾ। ਮੈਂ ਕਹਿੰਦੀ ਹਾਂ ਕਲੇਸ਼ ਹੀ ਮੁੱਕ ਜਾਣਾ ਜਦੋਂ ਆਪਾਂ ਇਹ ਚੀਜ਼ਾਂ ਸੋਚਣ ਲੱਗ ਗਏ। ਫਿਰ ਕੀ ਹੈ ਜੀ, ਦੇਖ ਦੋ ਵਕਤ ਦੀ ਰੋਟੀ ਆ, ਰੱਬ ਨੇ ਤੁਹਾਨੂੰ ਦੇ ਹੀ ਦੇਣੀ ਆ, ਕਿਉਂਕਿ ਉਹ ਪੱਥਰਾਂ 'ਚ ਦਿੰਦਾ ਬੈਠਿਆਂ ਨੂੰ, ਤੁਸੀਂ ਤਾਂ ਫਿਰ ਵੀ ਇਨਸਾਨ ਹੋ, ਠੀਕ ਆ। ਚੱਲ ਅਗਲੀ ਮੈਨੂੰ ਨਾ ਚੰਗਾ ਸਮਝੂ, ਪਹਿਲੀ ਗੱਲ ਤਾਂ ਮੈਂ ਅਗਲੀ ਨੂੰ ਇੱਕੋ ਹੀ ਗੱਲ ਕਹੂੰਗੀ ਵੀ ਤੂੰ ਮੈਨੂੰ ਆਪਦੀ ਬੇਟੀ, ਜਿਵੇਂ ਕਹਿੰਦੇ ਨੇ ਵੀ ਮੈਂ ਤੈਨੂੰ ਆਪਦੀ ਬੇਟੀ ਸਮਝਦੀ, ਤੂੰ ਆਪਣੀ ਮਾਂ ਵਾਲਾ ਪਿਆਰ ਮੈਨੂੰ ਦੇ, ਜੋ ਆਪਦੀ ਮਾਂ ਨੂੰ ਕਰਦੀ ਹੈ ਮੈਨੂੰ ਪਿਆਰ ਕਰ, ਮੈਨੂੰ ਕੀ ਇਤਰਾਜ਼ ਆ ਜੀ, ਠੀਕ ਹੈ। ਮੈਨੂੰ ਬਸ ਦੋ ਗੱਲਾਂ ਤੋਂ ਇਤਰਾਜ਼ ਹੋਊਗਾ ਵੀ ਭਾਈ ਬਿਨਾਂ ਮਤਲਬ ਕਿਸੇ ਦੇ ਘਰੇ ਨਾ ਜਾਓ, ਕਿਸੇ ਦੇ ਘਰੇ ਜਾਓਗੇ ਲੜਾਈਆਂ ਪੈਣਗੀਆਂ ਅਤੇ ਨੂੰਹ ਧੀ ਦਾ ਨਾਂ ਆਉਂਦਾ, ਫਿਰ ਆਪਦੀ ਬੇਇੱਜ਼ਤੀ ਹੁੰਦੀ ਆ, ਹੈ ਨਾ। ਅਤੇ ਦੂਜੇ ਨੰਬਰ 'ਤੇ ਵੀ ਕਿਸੇ ਨੂੰ ਵੀ ਆ, ਕਿਸੇ ਨਾਲ ਵੀ ਆ, ਰਿਸ਼ਤਾ ਲਿਮਟ 'ਚ ਰੱਖੋ, ਜ਼ਿਆਦਾ ਰਿਸ਼ਤੇ ਪਾਲੇ ਨਾ ਦੁੱਖ ਦੇ ਜਾਂਦੇ। ਦੋ ਹੋਣਗੇ, ਦੋ ਤਾਂ ਉਹ ਕੁੜੀ ਮੰਨ ਨਹੀਂ ਸਕਦੀ ਵੀ ਪੁੱਤ ਬਿਨਾਂ ਕਹੇ ਤੋਂ ਕਿਸੇ ਦੇ ਬਾਹਰ ਨਹੀਂ ਜਾਣਾ। ਕੋਈ ਆਪਣੇ ਘਰੇ ਬੰਦਾ ਆਉਂਦਾ, ਉਹ ਬੁੜੀ ਆਉਂਦੀ, ਉਹਦੇ ਨਾਲ ਜ਼ਿਆਦਾ ਗੱਲਾਂ ਨਾ ਮਾਰੋ, ਆਪਣਾ ਬਿਜ਼ਨਸ ਹੈ, ਕਿਉਂਕਿ ਕੋਈ ਨਾ ਕੋਈ ਗੱਲ ਨਿਕਲ ਜਾਂਦੀ, ਅਗਲਾ ਫਿਰ ਸੌ ਥਾਈਂ ਕਹਿੰਦਾ ਫਲਾਣੇ ਦੀ ਨੂੰਹ ਤੂੰ ਐਂ ਕਹਿੰਦੀ ਹੈ। ਜਦੋਂ ਬੰਦਾ ਕਬੀਲਦਾਰੀ 'ਚ ਪੈ ਜਾਂਦਾ, ਸਾਡੇ ਵਰਗੀ ਉਮਰ 'ਚ ਆ ਜਾਂਦਾ, ਉਦੋਂ ਕਿਹਨੇ ਟੋਕਣਾ ਹੁੰਦਾ? ਕਿਹੜਾ ਪੰਜ ਦਸ ਸਾਲ ਹੁੰਦਾ ਨੂੰਹ ਧੀ ਦਾ ਵੀ ਲੋਕਾਂ ਨੂੰ ਥੋੜ੍ਹਾ ਜਿਹਾ ਹੁੰਦਾ ਗੱਲ ਚੱਕਣਾ ਵੀ ਫਲਾਣੇ ਦੀ ਬਹੂ ਆਏ ਆ, ਧਮਕੇ ਦੀ ਆਏ ਆ। ਵੀ ਬੇਟਾ ਕੰਮ ਕਰੋ, ਟਾਈਮ ਨਾਲ ਕਰੋ, ਜਿੰਨਾ ਹੁੰਦਾ ਕਰੋ, ਲੁਕੋ ਨਾ। ਦੁਖਦਾ ਜ਼ਰੂਰ ਰੈਸਟ ਕਰੋ, ਕੋਈ ਚੱਕਰ ਨਹੀਂ। ਮੇਰਾ ਵੀ ਦੁਖਦਾ, ਮੈਂ ਵੀ ਰੈਸਟ ਕਰਦੀ ਹਾਂ, ਪਰ ਮੈਂ ਰੈਸਟ ਉਦੋਂ ਕਰਦੀ ਹਾਂ ਜਦੋਂ ਜਮਾਂ ਹਾਰ ਜਾਂਦੀ ਹਾਂ। ਆਹ ਬੈਠਾ ਦੀਪੂ, ਆਪਾਂ ਕੋਈ ਚੁਗਲੀ ਨਹੀਂ, ਕਿਉਂਕਿ ਕੱਲ੍ਹ ਨੂੰ ਇਹ ਵੀ ਮੈਰਿਡ ਲਾਈਫ 'ਚ ਜਾਊਗਾ, ਇਹਨੂੰ ਵੀ ਪਤਾ ਹੀ ਹੈ ਵੀ ਮੇਰੀ ਮਾਂ ਕੈਸੀ ਆ। ਮੇਰਾ ਤਾਂ ਆਪਰੇਸ਼ਨ ਐਡਾ ਹੋਇਆ ਸੀ, ਸਤਾਰਾਂ ਅਠਾਰਾਂ ਟਾਂਕੇ ਲੱਗੇ ਸੀ, ਮੈਂ ਤਾਂ ਦੀਪੂ ਨੂੰ ਫਿਰ ਵੀ ਕਹਿ ਦਿੰਦੀ ਸੀ ਵੀ ਦੀਪੂ ਆਟਾ ਗੁੰਨ ਲੈ, ਮੈਂ ਰੋ ਹੌਲੀ ਹੌਲੀ ਰੋਟੀਆਂ ਵੇਲਾਂ। ਤੇ ਲੜ ਪੈਂਦਾ ਸੀ, ਕਹਿੰਦਾ ਤੇਰਾ ਐਡਾ ਢਿੱਡ ਪਾਟਾ, ਚੁੱਪ ਕਰਕੇ ਪੈ ਜਾ। ਮੈਥੋਂ ਫਿਰ ਵੀ ਨਹੀਂ ਸੀ ਪਿਆ ਜਾਂਦਾ, ਮੈਨੂੰ ਇੰਝ ਲੱਗਦਾ ਵੀ ਦੀਪੂ ਔਖਾ ਹੁੰਦਾ, ਰੋਟੀ ਬਣਾ ਰਿਹਾ ਸਾਡੀ, ਹੈ ਨਾ। ਅਤੇ ਪਰ ਮੈਂ ਮੇਰਾ ਇਹ ਮੰਨਣਾ ਹੈ ਨਾ ਵੀ ਕੀ ਤੁਸੀਂ ਧਰਤੀਆਂ ਰੋਕ ਕੇ ਮੈਂ ਮੈਂ ਕਹਿੰਦੀ ਹਾਂ ਲੜੀ ਲੜਾਈਆਂ ਵਾ, ਮੇਰਾ ਕਮਰਾ ਮੇਰਾ ਘਰ, ਕਾਹਦੀਆਂ ਇਹ ਲੜਾਈਆਂ, ਕਾਹਦੀ ਜ਼ਿੰਦਗੀ ਹੈ ਜੀ, ਕਦੋਂ ਤੁਰ ਜਾਣਾ ਫਿਰ ਕੀ ਹੈ। ਪਹਿਲੀ ਗੱਲ ਤਾਂ ਮੈਨੂੰ ਤਾਂ ਦੀਪੂ ਨਾਲ ਹੀ ਰਹਿਣਾ ਪਸੰਦ ਹੈ, ਠੀਕ ਹੈ। ਦੀਪੂ ਦੇ ਘਰ ਵਾਲੀ ਨੂੰ ਸਾਡੇ ਘਰੇ ਕੋਈ ਰੋਕ ਟੋਕ ਹੀ ਨਹੀਂ ਹੋਣੀ ਜਿਹੜੀ ਆਊਗੀ। ਖਾਣ ਦਾ ਉਹਨੂੰ ਨਹੀਂ ਤੋੜਾ ਰਹਿਣ ਦੇਣਾ ਅਸੀਂ, ਚਾਹੇ ਅਸੀਂ ਭੁੱਖੇ ਰਹੀਏ ਰੱਜੇ ਰਹੀਏ। ਪਹਿਨਣ ਦਾ ਉਹਨੂੰ ਨਹੀਂ ਅਸੀਂ ਤੋੜਾ ਰਹਿਣ ਦੇਣਾ। ਜਿੱਥੇ ਜਾਵਾਂਗੇ ਉਹਨੂੰ ਨਾਲ ਲੈ ਕੇ ਜਾਵਾਂਗੇ, ਕਦੇ ਉਹਦੇ ਨਾਲ ਦਰਿਆਤ ਨਹੀਂ ਕਰਦੇ। ਜਿਵੇਂ ਸਾਡੀ ਬੇਟੀ ਸਾਡੇ ਨਾਲ ਟੂਰਾਂ 'ਤੇ ਜਾਂਦੀ ਆ, ਘੁੰਮਦੀ ਆ, ਫਿਰਦੀ ਆ, ਉਵੇਂ ਅਸੀਂ ਉਹਨੂੰ ਵੀ ਲੈ ਕੇ ਜਾਵਾਂਗੇ। ਕਿ ਉਹ ਵਿਚਾਰੀ ਜੇ ਪਹਿਲੀ ਗੱਲ ਤਾਂ ਮੈਂ ਚਾਹੁੰਦੀ ਹਾਂ ਵੀ ਅਕਾਲ ਪੁਰਖ ਵਾਹਿਗੁਰੂ ਵੱਲੋਂ ਮੈਂ ਉਹਨੂੰ ਕਦੇ ਨੂੰਹ ਅਤੇ ਬਹੂ ਤਾਂ ਕਹੂੰਗੀ ਨਹੀਂ। ਮੇਰੇ ਕੋਲ ਤਾਂ ਸਿੱਧੀ ਜਿਹੀ ਗੱਲ ਆ ਵੀ ਮੈਂ ਤਾਂ ਉਹਨੂੰ ਕਹੂੰਗੀ ਵੀ ਬੇਟਾ ਜਾਂ ਉਹਦਾ ਨਾਂ ਲਊਂਗੀ, ਕਦੇ ਮੈਂ ਕਿਸੇ ਕੋਲੇ ਨਹੀਂ ਕਹੂੰਗੀ ਵੀ ਇਹ ਸਾਡੀ ਬਹੂ ਹੈ ਜੀ ਆਏ ਆ। ਮੈਂ ਕਹਿ ਦਿਆ ਕਰੂੰ ਨਹੀਂ ਜੀ ਭਾਈ, ਇਹ ਵੀ ਸਾਡੀ ਕੁੜੀ ਆ, ਇੱਕ ਕੁੜੀ ਸਾਡੀ ਬਾਗੀ, ਇਹ ਸਾਡੀ ਆਈ ਆ, ਇਹ ਵੀ ਸਾਡੀ ਕੁੜੀ ਆ। ਮੈਂ ਇੱਕ ਅਰਦਾਸ ਕਰਦੀ ਹਾਂ ਅਕਾਲ ਪੁਰਖ ਵਾਹਿਗੁਰੂ ਅੱਗੇ ਵੀ ਸਾਨੂੰ ਐਸੀ ਕੁੜੀ ਮਿਲੇ, ਐਸੀ ਕੁੜੀ ਮਿਲੇ ਜਿਹੜੀ ਸਾਨੂੰ ਸਿਰਫ ਪਿਆਰ ਕਰੇ, ਸਾਨੂੰ ਪਿਆਰ ਕਰੇ, ਸਾਡੇ ਘਰ ਦੀ ਇੱਜ਼ਤ ਦਾ ਖਿਆਲ ਰੱਖੇ। ਸਾਨੂੰ ਤੀਜੀ ਲੋੜ ਦੀ ਲੋੜ ਨਹੀਂ, ਕਾਸੇ ਦੀ ਵੀ ਲੋੜ ਨਹੀਂ।
ਮੈਂ ਕਹਿੰਦੀ ਹਾਂ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਐਸੀ ਕੁੜੀ ਆਵੇ ਵੀ ਸਾਨੂੰ ਕਦੇ ਵੀ ਟੈਨਸ਼ਨ ਨਾ ਪਵੇ, ਕੋਈ ਲੜਾਈ ਨਾ ਕਰਦੀ ਹੋਵੇ, ਸ਼ੱਕੀ ਜਿਹੀ ਨਾ ਹੋਵੇ। ਜਿਵੇਂ ਸਾਡੇ ਘਰ ਦੇ ਵਿੱਚ ਨਾ ਤਾਂ ਲੜਾਈ ਹੈ ਜੀ, ਨਾ ਸਾਡੇ ਘਰੇ ਸ਼ੱਕ ਹੈ। ਸਾਡੇ ਮੇਰੇ ਦੋ ਬੱਚੇ ਪੜ੍ਹ ਗਏ, ਆਹ ਬੈਠਾ ਦੀਪੂ, ਇਹਨੂੰ ਐਂ ਪੁੱਛ ਲਓ ਵੀ ਤੇਰੀ ਮਾਂ ਨੇ ਤੈਨੂੰ ਕਦੇ ਇਹ ਕਿਹਾ ਤੂੰ ਆਇਆ, ਤੂੰ ਕਿੱਥੋਂ ਆਇਆ? ਬਸ ਮੇਰੀ ਇੱਕੋ ਹੀ ਇਹਨੂੰ ਇੱਕੋ ਵਾਰੀ ਸਮਝਾਇਆ ਸੀ ਵੀ ਪੁੱਤ ਯੂਨੀਵਰਸਿਟੀ ਦਾ ਟਾਈਮ ਯੂਨੀਵਰਸਿਟੀ 'ਚ ਹੋਣਾ ਚਾਹੀਦਾ, ਰਲ ਕੇ ਮੁੰਡਿਆਂ ਨਾਲ ਨਾ ਮੂਵੀ ਦੇਖਣ ਜਾਂਦੀ ਆ, ਨਾ ਬਾਹਰ ਜਾਣਾ। ਜਾਣਾ ਤਾਂ ਪੁੱਤ ਮੈਨੂੰ ਦੱਸ ਕੇ ਜਾਣਾ, ਮੈਨੂੰ ਪਤਾ ਹੋਣਾ ਚਾਹੀਦਾ ਵੀ ਮੇਰਾ ਪੁੱਤ ਕਿੱਥੇ ਗਿਆ। ਇਹ ਕਹਿੰਦਾ ਓਕੇ ਮੰਮਾ। ਇਹਨੇ ਕਦੇ ਵਾਅਦਾ ਨਹੀਂ ਤੋੜਿਆ। ਇਹੀ ਗੱਲ ਆਪਾਂ ਕੁੜੀ ਨੂੰ ਸਮਝਾਈ ਸੀ ਵੀ ਬੇਟੇ ਯੂਨੀ 'ਚੋਂ ਪਹਿਲੀ ਗੱਲ ਤਾਂ ਨੰਬਰ ਇੱਕ, ਤੂੰ ਕਦੇ ਕਿਸੇ ਨਾਲ ਆਪਦੇ ਦੋਸਤਾਂ ਫਰੈਂਡਾਂ ਨਾਲ ਮੂਵੀ ਦੇਖਣ ਨਹੀਂ ਜਾਣਾ। ਜਾਣਾ ਤਾਂ ਪੁੱਤ ਮੈਂ ਜਾਊਂ ਤੇਰੇ ਨਾਲ, ਦੀਪੂ ਜਾਊ, ਅਸੀਂ ਫੈ ਆਪਾਂ ਫੈਮਿਲੀ ਜਾਵਾਂਗੇ, ਤੁਸੀਂ ਨਹੀਂ ਜਾਣਾ ਬੇਟੇ ਬਾਹਰ। ਠੀਕ ਹੈ ਮੰਮੀ। ਉਹਨੇ ਨੀ ਵਿਚਾਰੀ ਨੇ ਕਿਤੇ ਕਿਹਾ। ਉਹ ਕਦੇ ਪਾਰਟੀ ਨਾਲ ਪਾਰਟੀਆਂ ਜਾਂਦੀਆਂ ਯੂਨੀਵਰਸਿਟੀਆਂ 'ਚ, ਕਾਲਜਾਂ 'ਚ, ਉਹ ਕਦੇ ਨਹੀਂ ਗਈ। ਸਾਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਇਹਦੇ ਪਾਰਟੀ ਹੋਈ ਆ ਕਾਲਜ 'ਚ, ਦੱਸਦੀ ਨਹੀਂ ਸੀ, ਕਿਉਂਕਿ ਉਹਨੂੰ ਪਤਾ ਸੀ ਵੀ ਸਾਡੇ ਘਰ ਦੇ ਇਹ ਚੀਜ਼ ਪਸੰਦ ਨਹੀਂ ਕਰਦੇ। ਅਸੀਂ ਕਹਿੰਦੇ ਪੁੱਤ ਜੋ ਤੂੰ ਕਰਨਾ ਸਾਨੂੰ ਦੱਸ ਕੇ ਕਰੀਂ, ਸਾਡੇ ਨਾਲ ਜਾਈਂ ਪੁੱਤ, ਸਾਨੂੰ ਤੇਰੇ 'ਤੇ ਬਹੁਤ ਯਕੀਨ ਹੈ, ਐਸੀ ਗੱਲ ਨਹੀਂ ਹੈਗੀ, ਪਰ ਲੋਕ ਲੋਕਾਂ ਦਾ ਆਪਾਂ ਮੂੰਹ ਨਹੀਂ ਫੜ ਲੈਣਾ। ਜਦੋਂ ਤੂੰ ਵਿਆਹੀ ਗਈ ਬੇਟੇ, ਜੋ ਮਰਜ਼ੀ ਕਰੀਂ, ਅਸੀਂ ਕੀ ਲੈਣਾ, ਤੇਰੀ ਲਾਈਫ ਆ ਨਾ। ਸੋ ਮੈਂ ਬਸ ਸਾਡੀ ਬਹੂ ਤੋਂ, ਮਤਲਬ ਜਿਹੜੀ ਦੀਪੂ ਦੇ ਘਰ ਵਾਲੀ ਆਊਗੀ, ਉਹ ਤੋਂ ਉਹੀ ਦੋ ਚੀਜ਼ਾਂ ਮੰਗੂੰਗੀ ਵੀ ਪੁੱਤ ਆਪਣੀ ਘਰ ਦੀ ਇੱਜ਼ਤ ਆ, ਆਪਣੀ ਫੈਮਿਲੀ ਦਾ ਖਿਆਲ ਰੱਖੀ, ਠੀਕ ਹੈ, ਚੰਗਾ ਖਾਈਂ, ਚੰਗਾ ਪਹਿਨੀਂ ਅਤੇ ਮਿੱਠਾ ਬੋਲੀ, ਬਸ ਇਹ ਗੱਲਾਂ ਦਾ ਖਿਆਲ ਰੱਖੀ ਪੁੱਤ, ਤੈਨੂੰ ਕਾਸੇ ਦੀ ਲੋੜ ਨਹੀਂ, ਠੀਕ ਹੈ। ਕੋਈ ਤੇਰੇ ਨਾਲ ਮਤਭੇਦ ਨਹੀਂ ਕੀਤਾ ਜਾਊਗਾ, ਕਦੇ ਤੈਨੂੰ ਇਹ ਨਹੀਂ ਸਮਝਿਆ ਜਾਊ ਵੀ ਤੂੰ ਆਹ, ਤੈਥੋਂ ਕਦੇ ਪਰਦਾ ਨਹੀਂ ਰੱਖਿਆ ਜਾਊਗਾ। ਮੈਂ ਤਾਂ ਖੁਸ਼ਕਿਸਮਤ ਹੋਊਂਗੀ ਜਿਹੜੀ ਕੁੜੀ ਐਸੀ ਆਊਗੀ ਵੀ ਸਾਡੇ ਘਰ ਨੂੰ ਮੈਥੋਂ ਵੀ ਜ਼ਿਆਦਾ ਵਧੀਆ ਸਾਂਭੂਗੀ। ਸਾਂਭਣ ਨੂੰ ਕੀ ਹੁੰਦਾ ਜੀ, ਬਸ ਕਬੀਲਦਾਰੀ ਹੁੰਦੀ ਹੈ ਵੀ ਆਪਾਂ ਮਜਬੂਰੀਆਂ ਘਰ ਦੀਆਂ ਸੁਣਦੇ ਹਾਂ, ਸਮਝਦੇ ਹਾਂ, ਹੋਰ ਤਾਂ ਕੁਛ ਵੀ ਨਹੀਂ ਹੁੰਦਾ। ਸੋ ਸੈਂਸ ਵਧਾਉਣੀ ਘਟਾਉਣੀ ਤੁਹਾਡੇ ਸਾਰੇ ਆ। ਵੀਡੀਓ ਲੰਬੀ ਹੋ ਚੱਲੀ ਆ। ਖਾਓ ਘਰ ਦਾ, ਆਪਦੇ ਘਰ ਦਾ, ਕਦੇ ਬਾਹਰ ਦਾ ਖਾਓ ਕੋਈ ਚੱਕਰ ਨਹੀਂ, ਜੇ ਮਹੀਨੇ 'ਚ ਇੱਕ ਵਾਰ ਖਾ ਲਿਆ ਕੋਈ ਚੱਕਰ ਨਹੀਂ। ਅਤੇ ਬਾਕੀ ਤੁਸੀਂ ਐਸ਼ ਕਰੋ। ਅਤੇ ਮੇਰਾ ਇੱਕ ਇਰਾਦਾ, ਪਲੀਜ਼ ਮੈਨੂੰ ਰਾਏ ਜ਼ਰੂਰ ਦਿਓ, ਕਿਉਂਕਿ ਮੈਂ ਠੀਕ ਆ ਵੀ ਮੈਂ ਆਪਦੇ ਚਾਲੀ ਤੋਂ ਪੰਤਾਲੀ ਸਾਲ ਤੰਗੀ 'ਚ ਕੱਢੇ ਆ, ਹੈ ਨਾ, ਜ਼ਿੰਦਗੀ ਟਫ ਹੀ ਸੀ ਮੇਰੀ ਜੀ ਕੁੱਲ ਮਿਲਾ ਕੇ, ਅਤੇ ਠੀਕ ਆਪਾਂ ਡੋਲੇ ਵੀ ਨਹੀਂ ਸੀ ਕਦੇ, ਹੈ ਨਾ। ਪਰ ਹੁਣ ਨਾ ਮੇਰਾ ਇੱਕ ਐਂ ਜਿਹਾ ਲੱਗਦਾ ਵੀ ਮੈਂ ਨਾ ਕੋਈ ਇੰਨਾ ਕੁ ਕੰਮ ਜਿਹਾ ਕਰਾਂ ਵੀ ਜਿਹੜੇ ਲੋਕ ਤੁਹਾਨੂੰ ਘਟੀਆ, ਮੈਂ ਇੱਕ ਮਤਲਬ ਮਿਸਾਲ ਖੜ੍ਹੀ ਕਰਨਾ ਚਾਹੁੰਦੀ ਹਾਂ, ਜਿਹੜੇ ਲੋਕ ਤੁਹਾਨੂੰ ਐਂ ਸਮਝਦੇ ਨੇ ਵੀ ਤੁਸੀਂ ਬੇਕਾਰ ਹੋ, ਵਾਧੂ ਹੋ, ਬਿਮਾਰ ਹੋ, ਤੁਹਾਨੂੰ ਛੱਡ ਕੇ ਉੱਡ ਜਾਂਦੇ ਆ, ਹੈ ਨਾ, ਵੀ ਤੁਸੀਂ ਤਾਂ ਤੁਹਾਡੇ ਤੋਂ ਕੱਖ ਨਹੀਂ ਹੋਣਾ, ਹੈ ਨਾ। ਮੈਂ ਕਹਿੰਦੀ ਹਾਂ ਮੈਂ ਉਹਨਾਂ ਲਈ ਕੁਛ ਕਰਨਾ ਚਾਹੁੰਦੀ ਹਾਂ, ਉਹਨਾਂ ਨੂੰ ਦਿਖਾਉਣਾ ਚਾਹੁੰਦੀ ਹਾਂ ਵੀ ਬੰਦੇ ਦੀ ਸਿਹਤ ਠੀਕ ਹੋਣੀ ਚਾਹੀਦੀ ਆ, ਬੰਦਾ ਚਾਹੇ ਘਰੇ ਆ ਚਾਹੇ ਹਾਊਸ ਵਾਈਫ ਆ, ਜੇ ਉਹਦੇ ਇਰਾਦੇ ਨੇਕ ਆ ਤਾਂ ਕੁਛ ਵੀ ਕਰ ਸਕਦਾ। ਮੈਂ ਕੱਪੜੇ ਦਾ ਕੰਮ ਕਰਦੀ ਹਾਂ, ਆਪਣਾ ਵਧੀਆ ਜਿਹੜਾ ਆਪਣਾ ਦੁੱਧ ਪਾਣੀ ਦਾ ਖਰਚਾ ਉਹ ਨਿਕਲ ਹੀ ਜਾਂਦਾ। ਬਾਹਲੀ ਆਪਾਂ ਕਦੇ ਭੁੱਖ ਨਹੀਂ ਦਿਖਾਈ ਜੀ, ਠੀਕ ਹੈ, ਬਾਹਲੇ ਆਪਣੇ ਕੋਈ ਵੱਡੇ ਸੁਪਨੇ ਨਹੀਂ। ਹੁਣ ਮੈਂ ਚਾਹੁੰਦੀ ਵੀ ਇੱਕ ਨਾ ਮੈਂ ਆਪਦਾ ਵੀ ਘਰੋਂ ਇੱਕ ਇੱਥੇ ਹੀ ਮੌੜ ਮੰਡੀ 'ਚ ਹੀ ਘਰੋਂ ਨਾ ਖਾਣੇ ਦਾ ਕੰਮ ਤੋਰਾਂ। ਮੇਰੀ ਆਪ ਦੀ ਰਾਏ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀ ਜਿਵੇਂ ਇੱਕ ਮੈਂ ਕੁੜੀ ਰੱਖ ਲੂੰਗੀ, ਠੀਕ ਹੈ। ਜਿਵੇਂ ਸਬਜ਼ੀ ਮੈਨੂੰ ਬਣਾਉਣ ਦਾ ਬਹੁਤ ਸ਼ੌਂਕ ਹੈ, ਕਿਉਂਕਿ ਮੈਨੂੰ ਸ਼ੌਂਕ ਹੈ ਸਬਜ਼ੀ ਸੁਬਜ਼ੀ ਬਣਾਉਣ ਦਾ, ਬਟ ਸੇਕ 'ਚ ਨਹੀਂ ਖੜ੍ਹਿਆ ਜਾਂਦਾ। ਜਿਵੇਂ ਸਰਦੀ 'ਚ ਤਾਂ ਮੈਂ ਜਿੰਨਾ ਮਰਜ਼ੀ ਖਾਣਾ ਬਣਾਈ ਜਾਵਾਂ, ਮੈਨੂੰ ਕੋਈ ਪ੍ਰੋਬਲਮ ਨਹੀਂ। ਗਰਮੀ 'ਚ ਮੇਰੇ ਤੋਂ ਥੋੜ੍ਹਾ ਸੇਕ 'ਚ ਘੱਟ ਖੜ੍ਹਿਆ ਜਾਂਦਾ, ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ ਵੀ ਮੇਰੀ ਅਲਸਰ ਦੀ ਦਵਾਈ ਨਾ ਤੇਰ੍ਹਾਂ ਚੌਦਾਂ ਸਾਲ ਚੱਲੀ ਆ। ਹੁਣ ਮੇਰੇ ਦ ਦਿਲ 'ਚ ਵਾਰ ਵਾਰ ਖਿਆਲ ਆ ਰਿਹਾ ਹੈ ਵੀ ਦੇਖੋ ਵੀ ਹੋਟਲ ਜਿੰਨੀਆਂ ਸਬਜ਼ੀਆਂ ਤਾਂ ਮੈਂ ਬਣਾਉਂਦੀ ਨਹੀਂ, ਵੀ ਮੈਂ ਇੱਕ ਮੀਨੂ ਰੱਖੂੰਗੀ ਵੀ ਸਾਡੇ ਘਰੇ ਭਈ ਇੱਕ ਸਬਜ਼ੀ ਅਤੇ ਇੱਕ ਦਾਲ ਡੇਲੀ ਤਾਜ਼ੀ ਬਣਿਆ ਕਰੂਗੀ, ਬਣੀ ਵੀ ਉਨਿਆ ਕਰੂਗੀ ਜਿੰਨੀ ਕੁ ਲੱਗ ਜਾਇਆ ਕਰੇ। ਮੇਰਾ ਆਪਦਾ ਇਰਾਦਾ ਵੀ ਆਪਾਂ ਇੱਕ ਵੀਡੀਓ ਬਣਾ ਕੇ ਪਾ ਦਈਏ ਵੀ ਭਈ ਘਰ ਦਾ ਬਣਿਆ ਖਾਣਾ, ਸਰ੍ਹੋਂ ਦੇ ਤੇਲ ਦਾ ਖਾਣਾ ਬਣਿਆ ਹੋਊ, ਸ਼ੁੱਧ ਖਾਣਾ ਬਣਿਆ ਹੋਊਗਾ, ਠੀਕ ਆ। ਕੋਈ ਉਹਦੇ ਵਿੱਚ ਸਵਾਦ ਲਈ ਐਕਸਟਰਾ ਚੀਜ਼ ਨਹੀਂ ਕੀਤੀ ਜਾਊਗੀ ਵੀ ਜਿਹੜੀ ਤੁਹਾਡੀ ਸਿਹਤ ਨੂੰ ਖਰਾਬ ਕਰੇ। ਮੇਰਾ ਆਪਦਾ ਖੁਦ ਦਾ ਕੰਮ ਹੈ, ਮੇਰਾ ਖੁਦ ਦਾ ਜੀਅ ਕਰਦਾ ਵੀ ਮੈਂ ਕੰਮ ਤੋਰਾਂ, ਵੀ ਮੈਂ ਇੱਕ ਕੁੜੀ ਰੱਖਾਂ ਨਾਲ, ਉਹ ਰੋਟੀਆਂ ਬਣਾਇਆ ਕਰੂਗੀ ਅਤੇ ਮੈਂ ਸਬਜ਼ੀ ਅਤੇ ਦਾਲ ਬਣਾਇਆ ਕਰੂੰਗੀ। ਜਿਹੜਾ ਕੋਈ ਬੰਦਾ ਆਇਆ ਕਰੂ ਵੀ ਉਹ ਆਪਦਾ ਖਾਣਾ ਸਾਡੇ ਘਰੋਂ ਬਣਿਆ ਬਣਾਇਆ ਔਡਰ 'ਤੇ ਪੈਕਿੰਗ ਕਰਾ ਕੇ ਲੈ ਜਾਇਆ ਕਰੇ। ਮੇਰੀ ਸੋਚ ਹੈ ਵੀ ਮੈਂ ਇਹ ਕੰਮ ਕਰਨਾ। ਅਗਲੇ ਨੂੰ ਕਹਿ ਤਾ ਵੀ ਭਾਈ ਅੱਧਾ ਘੰਟਾ ਪਹਿਲਾਂ ਫੋਨ ਕਰ ਦਿਓ ਵੀ ਮੈਂ ਰੋਟੀ ਫੜਨ ਆਉਣੀ ਆ। ਤਾਜ਼ੀ ਰੋਟੀ ਬਣਾਈ ਦਿੱਤੀ, ਠੀਕ ਹੈ। ਤਾਜ਼ੀ ਸਬਜ਼ੀ ਜਿਹੜੀ ਬਣੀ ਹੋਈ ਹੈ ਉਹਨੂੰ ਇਹੋ ਜਿਹੇ ਹਿਸਾਬ ਨਾਲ ਰੱਖਿਆ ਵੀ ਉਹਨੂੰ ਤੜਕਾ ਤੁਰਤ ਲਾ ਕੇ ਦਿੱਤਾ, ਵੀ ਪਹਿਲਾਂ ਉਹਨੂੰ ਤੜਕਾ ਨਾ ਲੱਗਿਆ ਹੋਵੇ। ਮੇਰੀ ਸੋਚ ਹੈ ਵੀ ਤੜਕੇ ਲੱਗੇ ਵਾਲੀ ਜਿਹੜੀ ਸਬਜ਼ੀ ਹੁੰਦੀ ਉਹਦੀ ਵੈਲਿਡਿਟੀ ਜ਼ਿਆਦਾ ਨਹੀਂ ਹੁੰਦੀ, ਵੀ ਉਹਨੂੰ ਕਿਹੜਾ ਸਿੰਪਲ ਤਰੀਕੇ ਨਾਲ ਬਣਾ ਕੇ ਰੱਖ ਲਓ। ਜਦੋਂ ਅਗਲੇ ਨੇ ਫੋਨ ਕਰਤਾ ਉਹਨੂੰ ਤੁਰਤ ਬਣਾ ਕੇ ਉਹਦਾ ਮਸਾਲਾ ਮਸੂਲਾ ਜਿਹੜਾ ਉਹ ਤੜਕ ਕੇ ਰੱਖ ਲਓ, ਉਹਨੂੰ ਤੁਰਤ ਬਣਾ ਕੇ ਅਗਲੇ ਨੂੰ ਕਹਿ ਦਿਓ ਭਾਈ ਅੱਧਾ ਘੰਟਾ ਪਹਿਲਾਂ ਦੱਸ ਦੀ ਵੀ ਤੂੰ ਰੋਟੀ ਸਬਜ਼ੀ ਵੀ ਅੰਦਾ। ਅਗਲਾ ਫੋਨ ਕਰੇ ਭਾਈ ਸਾਡੀ ਇੰਨੀ ਰੋਟੀਆਂ ਇੰਨੀਆਂ ਕਰ ਦਿਓ, ਅਗਲੇ ਨੂੰ ਕਹਤਾ ਭਾਈ ਇੰਨੀ ਦੀ ਸਬਜ਼ੀ ਹੈ, ਇੰਨੀ ਦੀ ਦਾਲ ਆ, ਜੇ ਤੁਸੀਂ ਇੱਕ ਦਿਨ ਦੀ ਰੋਟੀ ਲੈਣੀ ਆ ਵੀ ਉਸ ਹਿਸਾਬ ਨਾਲ ਰੇਟ ਰੱਖਤਾ। ਮੇਰਾ ਆਪ ਦਾ ਜੀਅ ਕਰਦਾ ਵੀ ਮੈਂ ਐਸਾ ਖਾਣਾ ਬਣਾ ਕੇ ਲੋਕਾਂ ਨੂੰ ਆਦਤ ਪਾਵਾਂ ਵੀ ਫਿਰ ਉਹ ਆਪਦਾ ਘਰ ਹੀ ਬਣਾ ਕੇ ਖਾਣ ਲੱਗ ਜਾਣ। ਜ਼ਿਆਦਾ ਮਸਾਲਿਆਂ ਵਾਲਾ ਖਾ ਖਾ ਕੇ ਤੁਸੀਂ ਅਲਸਰ ਦੇ ਮਰੀਜ਼ ਬਣ ਰਹੇ ਹੋ, ਅੰਤੜੀਆਂ ਦੇ, ਸਭ ਨੂੰ ਪੇਟ ਦੇ ਰੋਗ ਹੈ ਤਾਜ਼ੇ ਮਸਾਲੇ। ਮੇਰਾ ਵੀ ਮੈਂ ਸਿੰਪਲ ਜਿਵੇਂ ਮੈਂ ਚੁੱਲ੍ਹੇ 'ਤੇ ਬਣਾਉਣੀ ਆ ਅਤੇ ਮੇਰੀ ਮੈਂ ਇਹੀ ਆਪਣਾ ਮੀਨੂ ਰੱਖਣਾ ਚਾਹੁੰਦੀ ਵੀ ਮੈਂ ਜਿਹੜੀ ਦਾਲ ਹੈ ਉਹ ਚੁੱਲ੍ਹੇ ਦੀ ਬਣਾਉਣੀ ਹੈ, ਕਿਉਂਕਿ ਜਿਹੜੀ ਚੁੱਲ੍ਹੇ 'ਤੇ ਬਣਿਆ ਖਾਣਾ ਉਹਦੇ ਨਾਲ ਗੈਸ ਤੇਜ਼ਾਬ ਬਿਲਕੁਲ ਨਹੀਂ ਬਣਦਾ। ਮੇਰਾ ਆਪਦਾ ਸੁਪਨਾ ਵੀ ਅਸੀਂ ਚੁੱਲ੍ਹੇ 'ਤੇ, ਦੇਸੀ ਚੁੱਲ੍ਹੇ 'ਤੇ ਖਾਣਾ ਬਣਾ ਕੇ ਅਤੇ ਲੋਕਾਂ ਨੂੰ ਰੋਟੀ ਦੇਣ ਲੱਗੀਏ, ਠੀਕ ਹੈ। ਇਹ ਚੀਜ਼ ਮੈਂ ਕਰਨਾ ਚਾਹੁੰਦੀ ਹਾਂ ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਮੈਂ ਕਰਾਂ ਕਿਵੇਂ ਕਰਾਂ। ਮੇਰਾ ਆਪਦਾ ਸ਼ੌਂਕ ਹੈ ਵੀ ਮੈਂ ਇੱਕ, ਕਈ ਐਸੇ ਲੋਕ ਮਜਬੂਰ ਆ ਜਿਨ੍ਹਾਂ ਤੋਂ ਖਾਣਾ ਨਹੀਂ ਬਣਦਾ, ਉਹ ਵਿਚਾਰੇ ਖਾਂਦੇ ਆ ਬਾਹਰਲਾ, ਪਰ ਮੈਂ ਕਹਿੰਦੀ ਉਹਨਾਂ ਨੂੰ ਵੀ ਘਰ ਤੋਂ ਵੀ ਬੈਸਟ ਰੋਟੀ ਮਿਲੇ। ਵੀ ਅਗਲਾ ਜਿਹੜਾ ਕੋਈ ਵੈਸ਼ਨੂੰ ਬੰਦਾ ਆਊਗਾ, ਵੈਸ਼ਨੂੰ ਮਤਲਬ ਵੈਸ਼ਨੂੰ ਫੈਮਿਲੀ, ਉਹ ਸਾਡੇ ਘਰੇ ਬਹਿ ਕੇ ਵੀ ਖਾ ਕੇ ਜਾਇਆ ਕਰੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ। ਕੋਈ ਜੈਂਟਸ ਆਵੇ ਵਧੀਆ, ਮਤਲਬ ਉਹ ਵੈਸ਼ਨੂੰ ਹੈ, ਉਹ ਖਾ ਕੇ ਜਾਵੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਉਹ ਵੀ ਜੈਂਟਸ ਲੇਡੀਜ਼ ਸਭ ਇਨਸਾਨ ਹੀ ਹੁੰਦੇ ਆ, ਠੀਕ ਹੈ। ਠੀਕ ਹੈ ਵੀ ਜਿਹੜਾ ਕੋਈ ਦਾਰੂ ਪਿਆਲਾ ਪੀਂਦਾ ਭਾਈ ਉਹਨੂੰ ਕਹਦੇ ਵੀ ਭਾਈ ਤੂੰ ਖਾਣਾ ਆਪਦਾ ਔਡਰ 'ਤੇ ਲਿਜਾ ਸਕਦਾ, ਬਟ ਬਹਿ ਕੇ ਨਾ ਖਾਈਂ, ਕਿਉਂਕਿ ਵੀ ਵੈਸ਼ਨੂੰ ਸਾਰਾ ਕੁਛ ਮੀਨੂ ਮੇਰਾ ਰੱਖ, ਮੇਰਾ ਆਪਦਾ ਇਰਾਦਾ ਵੀ ਮੈਂ ਲੋਕਾਂ ਲਈ ਕੁਛ ਕਰਾਂ, ਠੀਕ ਹੈ। ਜਾਂ ਮੈਂ ਘਰੋਂ ਖਾਣਾ ਬਣਾ ਕੇ ਦੇਵਾਂ, ਕੋਈ ਹੋਟਲ ਹਾਟਲ 'ਤੇ ਨਹੀਂ। ਅਸੀਂ ਹੋਟਲ ਹਾਟਲ 'ਤੇ ਤਾਂ ਨਾ ਵੀਰੇ ਜਾਣਾ ਨਾ ਬਣਾਉਣਾ। ਮੈਂ ਕਹਿੰਦੀ ਹਾਂ ਘਰੇ ਵੀ ਆਪਣਾ ਹੋਟਲ ਹੀ ਹੁੰਦਾ।
ਜਿਹਨੇ ਤੁਹਾਡਾ ਖਾਣਾ ਜਿਹਨੂੰ ਤੁਹਾਡਾ ਪਸੰਦ ਆਊਗਾ ਨਾ, ਅਤੇ ਉਹਨੇ ਤੁਹਾਡੇ ਘਰੋਂ ਵੀ ਫੜ ਕੇ ਲਿਜਾਣਾ, ਠੀਕ ਹੈ ਜੀ। ਸੋ ਮੇਰੀ ਇਹ ਖਿਆਲ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰਾ ਖੁਦ ਦਾ ਆਪਦਾ ਮੀਨੂ ਹੈ ਇਹ ਵੀ ਮੈਂ ਔਡਰ 'ਤੇ ਖਾਣਾ ਤਿਆਰ ਕਰਕੇ ਲੋਕਾਂ ਨੂੰ ਦਿਆ ਕਰੂੰਗੀ ਮੌੜ ਮੰਡੀ 'ਚ। ਕੋਈ ਵੀ ਬੰਦਾ ਆਪਾਂ ਨੂੰ ਔਡਰ ਕਰਿਆ ਕਰੂ, ਉਹਦਾ ਟਾਈਮ ਰੱਖਾਂਗੇ ਵੀ ਅੱਧਾ ਘੰਟਾ ਪਹਿਲਾਂ ਦੱਸਣਾ, ਠੀਕ ਹੈ ਜੀ। ਤੁਰਤ ਉਹਨੂੰ ਤਾਜ਼ੀ ਰੋਟੀ ਬਣਾ ਕੇ ਦਿਆ ਕਰਕੇ, ਨਾ ਤਾਂ ਬਣੀ ਹੋਈ ਬੇਹੀ ਸਬਜ਼ੀ, ਨਾ ਕੁਛ ਹੋਰ। ਮੇਰਾ ਆਪਦਾ ਮੰਨਣਾ ਵੀ ਸਰਦੀ 'ਚ ਤਾਂ ਹਜੇ ਆਪਾਂ ਸਬਜ਼ੀ ਬਣਾ ਲਈ ਤਾਂ ਸੱਤ ਅੱਠ ਘੰਟੇ ਚੱਲ ਜਾਂਦੀ ਆ, ਗਰਮੀ 'ਚ ਨਹੀਂ ਚੱਲਦੀ। ਵੀ ਮੈਂ ਐਸਾ ਮੀਨੂ ਰੱਖਾਂ ਵੀ ਲੋਕ ਖਾ ਕੇ ਖਾਣਾ ਬਿਮਾਰ ਨਾ ਹੋਣ, ਸਗੋਂ ਆਪਣੀ ਸਹਾਇਤਾ ਕਰਨ। ਸੋ ਤੁਹਾਨੂੰ ਮੇਰੀ ਵੀਡੀਓ ਲੰਬੀ ਹੋ ਗਈ, ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਮੰਨੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸੈਂਟੈਂਸ ਵਧੀਆ ਕਿ ਘਟੀ ਹੈ ਤੁਹਾਡੇ ਹਿਸਾਬ ਨਾਲ। ਮੇਰੇ ਹਿਸਾਬ ਨਾਲ ਤਾਂ ਬਿਲਕੁਲ ਨਹੀਂ ਵਧੀ। ਮੇਰੇ ਹਿਸਾਬ ਨਾਲ ਤਾਂ ਪੁਰਾਣੇ ਜ਼ਮਾਨੇ 'ਚ ਆਪਾਂ ਨੂੰ ਜਾਣਾ ਹੀ ਪੈਣਾ ਗਾ। ਸਤਿ ਸ਼੍ਰੀ ਅਕਾਲ ਜੀ।